ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਖਬਰਨਾਮਾ ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ Parmjeet Singh Bhakna ਤੇ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਲੈ ਕੇ ਹਾਜ਼ਰ ਹੋ ਚੁੱਕਿਆ ਜੀ। ਸੋ ਇੱਕ ਬਹੁਤ ਹੀ ਹੈਰਾਨੀਜਨਕ ਤੇ ਬਹੁਤ ਹੀ ਜਾਣਕਾਰੀ ਭਰੀ ਖਬਰ ਜਿਹੜੀ ਕਿ ਤੁਹਾਡੇ ਨਾਲ ਮੈਂ ਸਾਂਝੀ ਕਰਨ ਲੱਗਿਆ ਕਿ ਤੁਸੀਂ ਟਮਾਟਰ ਖਾਣ ਦੇ ਸ਼ੌਕੀਨ ਹੋ। ਸੋ ਅਕਸਰ ਕਿਆਸ ਲਗਾਏ ਜਾਂਦੇ ਨੇ ਕਿ ਟਮਾਟਰ ਖਾਣ ਨਾਲ ਇਹ ਹੋ ਜਾਂਦਾ, ਟਮਾਟਰ ਖਾਣ ਨਾਲ ਪਥਰੀ ਹੋ ਜਾਂਦੀ ਹੈ, ਟਮਾਟਰ ਖਾਣ ਨਾਲ ਇਹ ਰੋਗ ਹੋ ਜਾਂਦਾ ਹੈ, ਟਮਾਟਰ ਖੱਟਾ ਹੁੰਦਾ, ਗਲ ਨੂੰ ਖਰਾਬ ਕਰ ਦਿੰਦਾ। ਪਰ ਅੱਜ ਤੁਹਾਨੂੰ ਟਮਾਟਰ ਦੇ ਕਈ ਫਾਇਦੇ ਜਿਹੜੇ ਅੱਜ ਇੱਥੇ ਇਸ ਪ੍ਰੋਗਰਾਮ ਵਿੱਚ ਦੱਸਣ ਲੱਗੇ ਹਾਂ ਕਿ ਟਮਾਟਰ ਖਾਣਾ ਜੇਕਰ ਤੁਸੀਂ ਪਸੰਦ ਕਰਦੇ ਹੋ ਤਾਂ ਇਹਦੇ ਵਾਸਤੇ ਇਹ ਜਿਹੜੀ ਖਬਰ ਹੈ ਇਹ ਜਾਣਨੀ, ਇਸ ਦੀ ਜਾਣਕਾਰੀ ਪੁਖਤਾ ਲੈਣੀ ਤੁਹਾਡੇ ਵਾਸਤੇ ਬੜੀ ਜ਼ਰੂਰੀ ਹੈ। ਸੋ ਭੋਜਨ ਦੇ ਵਿੱਚ ਸਭ ਤੋਂ ਪ੍ਰਸਿੱਧ ਦਿੰਦਾ ਇਹ ਜਿਹੜੀ ਸਬਜ਼ੀ ਹੈ ਟਮਾਟਰ। ਹਰੇਕ ਸਬਜ਼ੀ ਦੇ ਵਿੱਚ ਇਹ ਟਮਾਟਰ ਪੈਂਦਾ ਹੈ ਤੇ ਟਮਾਟਰ ਦੀ ਖਟਾਸ ਤੇ ਟਮਾਟਰ ਦਾ ਰੰਗ ਬਾਕੀ ਬੜਾ ਕਮਾਲ ਦਾ ਹੁੰਦਾ। ਪਰ ਇਹ ਟਮਾਟਰ ਦੇ ਹੋਰ ਵੀ ਬੜੇ ਗੁਣ ਨੇ ਜਿਹੜੇ ਅੱਜ ਮੈਂ ਤੁਹਾਨੂੰ ਦੱਸਣ ਲੱਗਿਆ। ਸੋ ਤੁਹਾਨੂੰ ਦੱਸ ਦਈਏ, ਹਾਲ ਹੀ ਵਿੱਚ ਇੱਕ ਖੋਜ ਹੋਈ ਆ। ਖੋਜ ਦੇ ਮੁਤਾਬਕ ਰੋਜ਼ ਟਮਾਟਰ ਜੋ ਖਾਂਦੇ ਨੇ ਉਹਨਾਂ ਨੂੰ ਚਮੜੀ ਦੇ ਕੈਂਸਰ ਹੋਣ ਦੀ ਜਿਹੜੀ ਕਿ ਸੰਭਾਵਨਾ ਹੈ ਉਹ ਕਾਫੀ ਘੱਟ ਜਾਂਦੀ ਹੈ। ਜੇਕਰ ਤੁਸੀਂ ਟਮਾਟਰ ਜ਼ਿਆਦਾ ਖਾਂਦੇ ਹੋ, ਹਰ ਰੋਜ਼ ਟਮਾਟਰ ਖਾਂਦੇ ਹੋ, ਤਾਂ ਤੁਹਾਨੂੰ ਚਮੜੀ ਦਾ ਜਿਹੜਾ ਕੈਂਸਰ ਹੈ ਉਹ ਨਹੀਂ ਹੋ ਸਕਦਾ। ਸੋ ਤੁਹਾਨੂੰ ਦੱਸ ਦਈਏ, ਰਿਸਰਚ ਦੇ ਵਿੱਚ ਇਹ ਦੱਸੀ ਗਈ ਹੈ ਕਿ ਨਿਊਟ੍ਰੀਸ਼ਨ ਇਵੀਨੇਸ਼ਨ ਕਿਸ ਤਰ੍ਹਾਂ ਚਮੜੀ ਦੇ ਕੈਂਸਰ ਦੇ ਵਿੱਚ ਜਿਹੜਾ ਕਿ ਬਦਲਾਅ ਲਿਆ ਸਕਦਾ ਹੈ। ਰਿਸਰਚ ਦੇ ਵਿੱਚ ਮਰਦਾਂ ਨੂੰ ਲਗਾਤਾਰ ਪੈਂਤੀ ਹਫ਼ਤੇ ਖਾਣੇ ਵਿੱਚ ਪੂਰਾ ਦਸ ਪਰਸੈਂਟ ਟਮਾਟਰ ਦਾ ਪਾਊਡਰ ਪਾ ਕੇ ਦਿੱਤਾ ਗਿਆ। ਫਿਰ ਉਹਨਾਂ ਨੂੰ ਧੁੱਪ ਦੇ ਵਿੱਚ ਬਿਠਾਇਆ ਗਿਆ ਤੇ ਧੁੱਪ ਦੇ ਵਿੱਚ ਬਿਠਾ ਰਿਸਰਚ ਦੇ ਵਿੱਚ ਦੇਖਿਆ ਗਿਆ ਕਿ ਟਮਾਟਰ ਖਾਣ ਵਾਲੇ ਜਿਹੜੇ ਸਕਿਨ ਕੈਂਸਰ ਹੋਣ ਦੇ ਜਿਹੜਾ ਕਿ ਖਤਰਾ ਹੈ ਉਹ ਪੰਜਾਹ ਪਰਸੈਂਟ ਜਿਹੜਾ ਘਟ ਜਾਂਦਾ ਹੈ। ਸੋ ਪੰਜਾਹ ਪਰਸੈਂਟ ਇਹ ਖਤਰਾ ਜਿਹੜਾ ਕਿ ਤੁਹਾਡੇ ਸਰੀਰ ਤੋਂ ਬਾਹਰ ਨਿਕਲ ਜਾਂਦਾ, ਖਤਰਾ ਘਟ ਜਾਂਦਾ ਹੈ। ਤੇ ਇਹਦੇ ਨਾਲ ਅਮਰੀਕਾ ਦੀ ਓਹਾਇਓ ਜਿਹੜੀ ਕਿ ਸਟੇਟ ਯੂਨੀਵਰਸਿਟੀ ਹੈ ਉਸ ਦੇ ਵਿੱਚ ਜਿਹੜੇ ਉੱਥੇ ਦੇ ਖੋਜਕਰਤਾ ਨੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਟਮਾਟਰ ਨੂੰ ਰੰਗ ਦੇਣ ਵਾਲੇ ਤੱਤ ਨੇ ਜਿਹੜੇ ਉਹ ਅਲਟਰਾ ਵਾਇਲਟ ਕਿਰਨਾਂ ਤੋਂ ਬਚਾਉਂਦੇ ਨੇ। ਇਸ ਤੋਂ ਪਹਿਲਾਂ ਵੀ ਰਿਸਰਚ ਦੇ ਵਿੱਚ ਪਾਇਆ ਗਿਆ ਸੀ ਕਿ ਟਮਾਟਰ ਵਿੱਚ ਮੌਜੂਦ ਜਿਹੜੇ ਗੁਣ ਨੇ ਉਹ ਚਮੜੀ ਦੇ ਸਨ ਬਰਨ ਤੋਂ ਬਹੁਤ ਜ਼ਿਆਦਾ ਲਾਭਦਾਇਕ ਨੇ, ਬਹੁਤ ਜ਼ਿਆਦਾ ਬਚਾਉਂਦੇ ਨੇ। ਸੋ ਹੁਣ ਟਮਾਟਰ ਨੂੰ ਬੇਫਿਕਰ ਹੋ ਕੇ ਤੁਸੀਂ ਵੀ ਖਾ ਸਕਦੇ ਹੋ। ਟਮਾਟਰ ਦੇ ਨਾਲ ਜਿਹੜੇ ਕਿ ਚਮੜੀ ਦੇ ਰੋਗ ਨੇ, ਚਮੜੀ ਦੇ ਕੈਂਸਰ ਨੇ, ਉਹਨਾਂ ਤੋਂ ਕਾਫੀ ਬਚਾਅ ਹੁੰਦਾ। ਸੋ ਇਹ ਟਮਾਟਰ ਜਿੱਥੇ ਗੁਣਕਾਰੀ ਵੀ ਹੈ, ਉਹਦੇ ਨਾਲ ਨਾਲ ਇਹਦੀ ਆਪਣੀ ਵੀ ਇੱਕ ਵੱਡੀ ਕੁਆਲਿਟੀ ਹੈ, ਜਿਸ ਕੁਆਲਿਟੀ ਨੂੰ ਤੁਸੀਂ ਆਪਣੇ ਅੰਦਰ ਲੈ ਸਕਦੇ ਹੋ। ਸੋ ਟਮਾਟਰ ਖਾਣਾ ਬੜਾ ਵਧੀਆ ਹੈ। ਸਲਾਦ ਦੇ ਵਿੱਚ ਵੀ ਤੁਸੀਂ ਖਾ ਸਕਦੇ ਹੋ, ਸਬਜ਼ੀ ਦੇ ਵਿੱਚ ਪਾ ਕੇ ਵੀ ਟਮਾਟਰ ਨੂੰ ਤੁਸੀਂ ਖਾ ਸਕਦੇ ਹੋ। ਸੋ ਟਮਾਟਰ ਇੱਕ ਲਾਹੇਵੰਦ ਸਬਜ਼ੀ ਹੈ ਤੇ ਇਸ ਨੂੰ ਸਾਰਿਆਂ ਨੂੰ ਖਾ ਲੈਣਾ ਚਾਹੀਦਾ ਹੈ। ਸੋ ਪੰਜਾਬੀ ਖਬਰਨਾਮੇ ਦੇ ਵਿੱਚ ਇਸ ਹੁਣ ਤੱਕ ਦੀ ਵੱਡੀ ਖਬਰ, ਦੇਸ਼ ਦੇ ਤਮਾਮ ਵੱਡੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਜੋ ਸਾਡੇ YouTube channel Aaj News Wala ਦੇ ਉੱਪਰ ਤੇ ਪਰਮਜੀਤ ਨੂੰ ਦੋ ਹਜ਼ਾਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।